ਕੀ ਨਾਮ ਹੈ ਤੇ U P S C?
ਮੇਰਾ ਨਾਮ ਸ਼ਿਵਿਕਾ ਹੰਸ ਹੈ ਤੇ ਮੇਰਾ ਤਿੰਨ ਸੌ ਰੈਂਕ ਆਇਆ U P S C exam ਵਿੱਚ।
ਕਿੰਨੀ ਦੇਰ ਹੋ ਗਈ ਟਰਾਈ ਕਰਦੇ ਹੋ?
ਮੈਨੂੰ ਹੋ ਗਿਆ ਤਿੰਨ ਚਾਰ ਸਾਲ ਪ੍ਰੈਪਰੇਸ਼ਨ ਕਰਦੇ ਤੇ ਮੇਰਾ ਇਹ ਤੀਜਾ ਅਟੈਂਪਟ।
ਕਿਸ ਤਰ੍ਹਾਂ ਦੇ ਸੰਘਰਸ਼ ਕਰਨੇ ਪੈਂਦੇ ਜਦੋਂ ਕੋਈ ਆਪਣਾ ਸੁਪਨਾ ਅਚੀਵ ਕਰਨਾ ਹੁੰਦਾ?
ਡੇਲੀ ਉਹੀ ਡਿਸਪਲਿਨ ਮੇਨਟੇਨ ਕਰਨਾ, ਉਹ ਕਾਫੀ ਮੋਨੋਟਨਸ ਹੋ ਜਾਂਦਾ, ਉਹੀ ਰੂਟੀਨ ਕਰਨਾ ਤੇ ਉਸੇ ਵਿੱਚ ਹੀ ਰਹਿਣਾ, ਮੈਨੂੰ ਲੱਗਦਾ ਇੱਕ ਸੰਘਰਸ਼ ਹੀ ਹੈ।
ਮਾਤਾ ਪਿਤਾ ਦਾ ਸੁਪਨਾ ਸੀ ਕਿ ਤੁਹਾਡਾ ਸੁਪਨਾ ਸੀ?
ਜੀ, ਮੈਂ ਮੈਨੂੰ ਕਿਸੇ ਨੇ ਹੀ ਗਾਈਡ ਕੀਤਾ ਤੇ ਮੈਂ ਆਪਣੇ ਪੇਰੈਂਟਸ ਨੂੰ ਦੱਸਿਆ ਤਾਂ ਫਿਰ ਉਹਨਾਂ ਨੇ ਵੀ ਪੂਰੀ ਸਪੋਰਟ ਕੀਤੀ ਮੇਰੀ ਤੇ ਫਿਰ ਮੈਂ ਵੀ ਆਪੇ ਆਪ ਹੀ ਰਿਸਰਚ ਕਰਕੇ ਸੋਚਿਆ ਕਿ ਮੈਂ ਵੀ ਇਹੀ ਕਰਨਾ।
ਸੋ ਹੁਣ ਜਿਸ ਤਰ੍ਹਾਂ ਤਿਆਰੀ ਕਰਨ ਤੋਂ ਬਾਅਦ ਪ੍ਰੈਕਟਿਸ ਹੁੰਦੀ ਹੈ, ਟ੍ਰੇਨਿੰਗ ਹੁੰਦੀ ਹੈ, ਕੀ ਸੋਚਿਆ ਵੀ ਕਿਹੜੇ ਫੀਲਡ ਦੇ ਵਿੱਚ ਕਰਨਾ?
ਹਲੇ ਸਰਵਿਸ ਤਾਂ ਅਲੋਟ ਹੋਈ ਨਹੀਂ ਹੈ, ਮੈਨੂੰ ਐਂ ਲੱਗਦਾ I R S ਹੋ ਜਾਊ।
ਜਿਹੜੇ ਲੜਕੀਆਂ ਅੱਗੇ ਪੜ੍ਹਨਾ ਚਾਹੁੰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਦੀ ਅਗਰ ਉਹਨਾਂ ਨੇ ਮੌਕਾ ਮਿਲੇ?
ਤੇ ਮੈਨੂੰ ਲੱਗਦਾ ਹੈ ਕੁੜੀਆਂ ਤੇ ਮੁੰਡੇ ਦੋਨਾਂ ਵਿੱਚ ਹੀ ਪੋਟੈਂਸ਼ੀਅਲ ਹੈ ਤੇ ਤੁਸੀਂ ਜੇ ਟਰਾਈ ਕਰੋ, ਤੁਸੀਂ ਪੂਰੀ ਕੋਸ਼ਿਸ਼ ਕਰੋ ਆਪਣੇ ਏਮ ਦੇ ਲਈ ਤੇ ਤੁਸੀਂ ਵੀ ਇੰਡੀਪੈਂਡੈਂਟ ਬਣੋ, ਸਕਸੈਸ ਹਾਸਿਲ ਕਰੋ। ਮੈਨੂੰ ਇਹ ਲੱਗਦਾ ਕਿ ਜੇ ਮੇਰਾ ਮੈਨੂੰ ਵੀ ਦੋ ਤਿੰਨ ਪ੍ਰਿਆਸ ਲੱਗੇ ਕਰਨ ਲਈ ਤੇ ਉਹਨਾਂ ਦਾ ਵੀ ਹੋ ਜਾਊਗਾ ਜੇ ਤੁਸੀਂ ਜੇ ਉਹ ਟਰਾਈ ਕਰਦੇ ਰਹੋ। ਜੀ, ਮੇਰੇ ਫਾਦਰ ਫੋਟੋਗ੍ਰਾਫਰ ਹੈ, ਮਦਰ ਮੇਰੇ ਹੋਮ ਮੇਕਰ ਹੈ। ਹਾਂਜੀ, ਮੇਰੀ ਇੱਕ ਭੈਣ ਹੈ ਤੇ ਇੱਕ ਭਰਾ ਹੈ ਤੇ ਮੇਰੇ ਦਾਦੀ ਵੀ ਹੈ।
ਮੇਰਾ ਨਾਮ ਸੀਮਾ।
ਤੁਹਾਡੀ ਬੇਟੀ ਨੇ
ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਕਿ ਸਾਡੀ ਬੇਟੀ ਨੇ ਮਤਲਬ ਇੰਨਾ ਅੱਛਾ ਮੁਕਾਮ ਹਾਸਿਲ ਕਰਿਆ ਹੈਗਾ, ਤਾਂ ਕਾਫੀ ਅੱਛਾ ਫੀਲ ਹੋ ਰਿਹਾ, ਬਸ ਐਕਸਪਲੇਨ ਵੀ ਨਹੀਂ ਕਰ ਸਕਦੇ ਇਸ ਚੀਜ਼ ਨੂੰ। ਮਿਹਨਤ ਤਾਂ ਦੀ ਦੇਖੋ ਸਾਰੀ ਇਸਨੇ ਹੀ ਕਰੀ ਹੈ, ਅਸੀਂ ਤਾਂ ਸਿਰਫ ਇਹਨੂੰ ਸਪੋਰਟ ਕਰਦੇ ਰਹੇ ਹਾਂ ਵੀ ਤੂੰ ਕਰ ਸਕਦੀ ਹੈ, ਬਸ ਅਸੀਂ ਤੈਨੂੰ ਹੀ ਪੁਸ਼ ਕਰਦੇ ਰਹੇ ਹਾਂ, ਕਰਿਆ ਇਹਨੇ।
ਤਾਂ ਕੀਤਾ ਨਾ ਜੀ, ਇਸ ਚੀਜ਼ ਨੂੰ ਬਾਅਦ ਦਾ ਤਾਂ ਜਾ ਕੇ ਵਿਆਹ ਕਰਾ ਕੇ ਰੋਟੀ ਬਣਾਉਣੀ ਹੈ, ਨਾ ਪੜਿਆ।
ਨਹੀਂ ਨਹੀਂ ਨਹੀਂ, ਇਹ ਸਾਡੀ ਬੇਟੀ ਇਸ ਲੈਵਲ ਦੀ ਨਹੀਂ ਸੀ ਨਾ ਕਿ ਵੀ ਇਹ ਰੋਟੀਆਂ ਬਣਾਵੇ ਜਾਂ ਕੁਝ ਕਰੇ, ਮਤਲਬ ਇਹ ਤਾਂ ਪੋਟੈਂਸ਼ੀਅਲ ਸਾਨੂੰ ਦਿਖਦਾ ਸੀ ਵੀ ਬਹੁਤ ਕੁਝ ਕਰ ਸਕਦੀ ਹੈਗੀ ਹੈ।
ਉਹਨਾਂ ਮਾਵਾਂ ਨੂੰ ਵੀ ਕੁਛ ਕਹਿਣਾ ਚਾਹੋਗੇ ਜਿਹੜੀਆਂ ਆਪਣੀ ਧੀ ਦੇ ਸੁਪਨਿਆਂ ਨੂੰ ਦੱਬਣ ਦੀ ਕੋਸ਼ਿਸ਼ ਕਰਦੇ?
ਹਾਂਜੀ, ਨਹੀਂ, ਚਲੋ ਅੱਜ ਕੱਲ੍ਹ ਤਾਂ ਇਹੋ ਜਿਹੇ ਨਹੀਂ ਹੈਗੇ ਪੇਰੈਂਟਸ, ਹਰ ਕੋਈ ਆਪਣੇ ਬੱਚਿਆਂ ਨੂੰ ਸਪੋਰਟ ਹੀ ਕਰਦਾ ਹੈਗਾ ਵੀ ਮਤਲਬ ਜੇ ਬੱਚਾ ਕਰ ਸਕਦਾ ਹੈ ਤਾਂ ਜ਼ਰੂਰ ਮਾਂ ਪਿਓ ਨੂੰ ਸਾਥ ਦੇਣਾ ਚਾਹੀਦਾ ਆਪਣੇ ਬੱਚਿਆਂ ਨੂੰ।
ਬੇਟੀ ਨੇ ਉਹਦੇ ਅਚੀਵ ਕੀਤਾ ਕਿਸ ਤਰ੍ਹਾਂ?
ਮਤਲਬ ਇੱਕ ਇਹਨੇ ਅਚੀਵਮੈਂਟ ਇਹੋ ਜਿਹੀ ਹੈ ਕਿ ਮਤਲਬ ਸਾਨੂੰ ਉਹਦੇ 'ਤੇ ਬੜਾ ਗਰਵ ਮਹਿਸੂਸ ਹੋ ਰਿਹਾ। ਸਾਡੇ ਮਤਲਬ ਹਰੇਕ ਸਾਨੂੰ ਪਾਸੋਂ ਇਹਦੀਆਂ ਵਿਸ਼ਿਜ਼ ਆ ਰਹੀਆਂ, ਗੁੱਡ ਵਿਸ਼ਿਜ਼ ਆ ਰਹੀਆਂ, ਸ਼ਹਿਰ ਵੱਲ ਸ਼ਹਿਰ ਵੱਲੋਂ ਵੀ, ਬਾਹਰੋਂ ਵੀ।
ਕਿੰਨਾ ਐਕਸਪੈਂਸਿਵ ਰਹਿੰਦਾ ਜੀ ਇੱਕ ਇਸ ਤਰ੍ਹਾਂ ਦਾ ਅਚੀਵ ਕਰਦੇ? ਖਰਚਾ ਬਹੁਤ ਜ਼ਿਆਦਾ ਹੁੰਦਾ ਹੈ ਜਾਂ?
ਨਹੀਂ, ਖਰਚਾ ਮੈਨੂੰ ਤਾਂ ਚਲੋ ਮਹਿਸੂਸ ਨਹੀਂ ਹੋਇਆ, ਕਿਉਂਕਿ ਅਸੀਂ ਜਿਵੇਂ ਉਹਦੀ ਜਿਹੜੀ ਇੰਸਟੋਲਮੈਂਟ ਵਾਈਜ਼ ਪੇ ਕਰਦੇ ਰਹੇ ਹਾਂ, ਬਟ ਇਹਦੇ 'ਚ ਕੋਈ ਸਾਨੂੰ ਨਹੀਂ ਮਹਿਸੂਸ ਹੋਇਆ ਵੀ ਇਸ ਸਟੱਡੀ ਵਿੱਚ ਕੋਈ ਜ਼ਿਆਦਾ ਖਰਚਾ ਹੁੰਦਾ ਹੈਗਾ, ਬਸ ਮਿਹਨਤ ਜ਼ਿਆਦਾ ਹੁੰਦੀ ਹੈ।
ਤੁਸੀਂ ਸੋਚਿਆ ਸੀ ਕਦੇ ਪਰਿਵਾਰ ਦੇ ਵਿੱਚ ਵੀ ਕੋਈ ਬੱਚਾ ਤੁਹਾਡਾ ਇਸ ਲੈਵਲ?
ਚਲੋ ਪਹਿਲੇ ਤਾਂ ਅਸੀਂ ਨਹੀਂ ਸੋਚਿਆ ਸੀਗਾ, ਸਾਨੂੰ ਤਾਂ ਸੀਗਾ ਇੱਕ ਬੱਚਾ ਸਾਡਾ ਚਲੋ ਜਿਵੇਂ ਪੜ੍ਹ ਰਿਹਾ, ਇੱਕ ਵੈਸੇ ਅਸੀਂ ਕਹਿੰਦੇ ਸੀ ਵੀ ਗੌਰਮੈਂਟ ਜੋਬ ਲੱਗ ਜਾਏ ਜਾਂ ਕੋਈ ਵੀ ਹੈਗਾ, ਉਹ ਤਾਂ ਹਰੇਕ ਦੀ ਸੋਚ ਹੁੰਦੀ ਹੈ ਵੀ ਗੌਰਮੈਂਟ ਜੋਬ ਬੱਚਾ ਕਰੇ ਸਾਡਾ। ਅਤੇ ਬਟ ਜਦੋਂ ਸਾਨੂੰ ਲੱਗਿਆ ਵੀ ਸਾਡਾ ਬੱਚਾ ਕੁਝ ਅੱਛਾ ਕਰ ਸਕਦਾ, ਤਾਂ ਫਿਰ ਸਾਨੂੰ ਕਿਸੇ ਨੇ ਗਾਈਡ ਕਰਿਆ ਵੀ ਆਪਾਂ ਜਿਹੜੀ ਲਾਈਨ ਹੈਗੀ ਹੈ ਥੋੜ੍ਹੀ ਜਿਹੀ ਮਤਲਬ ਇਹੋ ਜਿਹੀ ਕਰੋ ਵੀ ਜਿਹਦੇ 'ਚ ਸਮਾਜ ਨੂੰ ਵੀ ਉਹਦਾ ਫਾਇਦਾ ਹੋਵੇ, ਬੱਚੇ ਦਾ ਵੀ ਇੱਕ ਅਲੱਗ ਤੋਂ ਉਹਦਾ ਨਾਮ ਬਣੇ। ਅਤੇ ਮਤਲਬ ਫਿਰ ਸਾਨੂੰ ਜਦੋਂ ਇਹ ਯੂ ਪੀ ਐਸ ਦੀ ਜਿਹੜੀ ਇਹਦੀ ਲਾਈਨ ਮਿਲੀ ਅਤੇ ਅਸੀਂ ਚਲੋ ਬੱਚੇ ਨੂੰ ਗਾਈਡ ਵੀ ਕਰਦੇ ਰਹੇ, ਫਿਰ ਇਹਨੇ ਸਟਾਰਟ ਕਰਿਆ, ਇਹਨੇ ਕੋਸ਼ਿਸ਼ ਕਰੀ ਅਤੇ ਇਹਨੇ ਉਸ ਮੁਕਾਮ ਨੂੰ ਹਾਸਿਲ ਵੀ ਕਰਿਆ ਆਪਣੇ ਨਾਲ।